Kisan Andolan ਪਾਰਟ ਟੂ ਹੁਣ Delhi ਕੂਚ ਨਹੀਂ ਕਰੇਗਾ। ਕਦੋਂ ਤੱਕ ਨਹੀਂ ਕਰੇਗਾ? ਜਦੋਂ ਤੱਕ Haryana ਸਰਕਾਰ ਰੋਕਾਂ ਨਹੀਂ ਹਟਾਉਂਦੀ ਜਿਹੜੀਆਂ ਸੜਕੀ ਰੋਕਾਂ ਲਗਾਈਆਂ ਨੇ Shambhu Border ਉੱਤੇ ਤੇ ਖਨੌਰੀ ਢਾਬੀ ਗੁੱਜਰਾਂ ਬਾਰਡਰ ਉੱਤੇ। ਅਜਿਹਾ ਫੈਸਲਾ ਅੱਜ ਕੇ ਐਮ ਐਮ ਦੇ ਮੁਖੀ Sarvan Singh Pandher ਨੇ ਕੀਤਾ ਹੈ। ਅਸਲ ਦੇ ਵਿੱਚ ਅੱਜ ਕੌਮਾਂਤਰੀ ਮਹਿਲਾ ਦਿਵਸ ਸ਼ੰਭੂ ਤੇ ਖਨੌਰੀ ਦੇ ਵਿੱਚ ਵੱਡੇ ਪੱਧਰ ਉੱਤੇ ਮਨਾਇਆ ਗਿਆ। ਕਿਸਾਨ ਤੇ ਮਜ਼ਦੂਰ ਸਵਾਣੀਆਂ ਵੱਡੇ ਪੱਧਰ ਉੱਤੇ ਇਹਨਾਂ ਦੋਨਾਂ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਆਂ। ਵੱਡੀ ਗੱਲ ਹੈ ਕਿ ਇਹ ਜਿਹੜਾ Delhi ਕੂਚ ਪ੍ਰੋਗਰਾਮ ਜਿਹੜਾ ਕਿ SKM ਗੈਰ ਸਿਆਸੀ ਤੇ ਕੇ ਐਮ ਐਮ ਵੱਲੋਂ ਸਾਂਝੇ ਤੌਰ ਤੇ ਦਿੱਤਾ ਗਿਆ ਸੀ, ਉਹ ਕੂਚ ਪ੍ਰੋਗਰਾਮ ਹੁਣ ਇੱਕ ਵਾਰ ਵਿਸ਼ਰਾਮ ਦੀ ਪੋਜੀਸ਼ਨ ਦੇ ਵਿੱਚ ਆ ਗਿਆ। ਕਹਿਣ ਦਾ ਭਾਵ ਕਿ ਸਿਟਿੰਗ ਸਿਟ ਡਾਊਨ ਵਾਲੇ ਪਾਸੇ ਜਦੋਂ ਤੱਕ ਰੋਕਾਂ ਨਹੀਂ Haryana ਸਰਕਾਰ ਹਟਾਉਂਦੀ, ਉਦੋਂ ਤੱਕ ਜਿਹੜੇ ਕਿਸਾਨ ਹੈ ਹੁਣ ਸ਼ੰਭੂ ਤੇ ਖਨੌਰੀ ਉੱਤੇ ਬੈਠ ਕੇ ਆਪਣੇ ਸੰਘਰਸ਼ ਦਾ ਕਹਿਣ ਦਾ ਭਾਵ ਕਿ ਰੂਪਰੇਖਾ ਸਮੇਂ-ਸਮੇਂ ਉਲੀਕਦੇ ਰਹਿਣਗੇ, ਕਿਉਂਕਿ ਦਸ ਮਾਰਚ ਨੂੰ ਇਹਨਾਂ ਦੋਨਾਂ ਜਥੇਬੰਦੀਆਂ ਵੱਲੋਂ ਰੇਲ ਰੋਕੋ ਦਾ ਵੀ ਪ੍ਰੋਗਰਾਮ ਦਿੱਤਾ ਹੋਇਆ ਹੈ। ਤੇ ਨਾਲ ਜਿਹੜਾ ਅੱਜ ਇੱਕ ਵੱਡਾ ਫੈਸਲਾ ਲਿਆ ਕੌਮਾਂਤਰੀ ਮਹਿਲਾ ਦਿਵਸ ਉੱਤੇ, ਇਹਨਾਂ ਦੋਵਾਂ ਮੋਰਚਿਆਂ ਉੱਤੇ ਵੱਡੇ ਪੱਧਰ ਉੱਤੇ ਜਿਹੜੀਆਂ ਕਿਸਾਨ ਤੇ ਮਜ਼ਦੂਰ ਸਵਾਣੀਆਂ ਉਹਨਾਂ ਦੀ ਸ਼ਮੂਲੀਅਤ ਰੱਖਣ ਦਾ ਵੀ ਇੱਕ ਫੈਸਲਾ ਲਿਆ ਗਿਆ। ਖੈਰ, ਜਿਹੜੀ ਵੱਡੀ ਚਿੰਤਾ ਹੈ ਕਿ ਦੂਜੇ ਬੰਨੇ ਕੇਂਦਰ ਸਰਕਾਰ ਡਾਢੀ ਹਕੂਮਤ ਹੈ, ਮੰਗਾਂ ਨੇ ਵੀ ਜਿਹੜੀਆਂ ਕਿਸਾਨਾਂ ਦੀਆਂ ਉਹ ਵੀ ਬੜੀਆਂ ਸਖਤ ਨੇ। ਇਹ ਨਿਬੇੜਾ ਕਦੋਂ ਹੋਏਗਾ? ਇਹ ਸਾਰੀ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਉੱਘੇ ਵਕੀਲ ਤੇ ਸਿਆਸੀ ਮਾਹਰ ਐਡਵੋਕੇਟ ਉਪਜੀਤ ਸਿੰਘ ਬਰਾੜ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਐਡਵੋਕੇਟ ਸਾਹਿਬ ਤੁਹਾਡਾ welcome, ਸਵਾਗਤ।
ਭਿੰਡਰ ਸਾਹਿਬ, ਤੁਹਾਡਾ ਤੇ e-Mission Punjabi ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਆਪਾਂ ਜ਼ਿਕਰ ਕਰ ਰਹੇ ਹਾਂ ਕਿ Delhi ਕੂਚ ਪ੍ਰੋਗਰਾਮ ਜਿਹਦੀ ਕਿ Punjab ਦੇ ਵਿੱਚ, Punjab ਦੀ ਸਿਆਸਤ ਦੇ ਵਿੱਚ, ਕਿਸਾਨੀ ਹਲਕਿਆਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ, ਕਈ ਹਫ਼ਤਿਆਂ ਤੋਂ ਵੱਡੀ ਚਰਚਾ ਸੀ। ਤੇਰਾਂ ਫਰਵਰੀ ਨੂੰ Delhi ਕੂਚ ਪ੍ਰੋਗਰਾਮ ਉਲੀਕਿਆ ਗਿਆ। ਅਜਿਹੇ ਦੌਰਾਨ ਕੇਂਦਰੀ ਵਜ਼ੀਰਾਂ ਦੇ ਨਾਲ ਵਿਚੋਲਗੀ Punjab ਸਰਕਾਰ ਵੱਲੋਂ ਹੁੰਦੀ ਰਹੀ, ਕਈ ਬੈਠਕਾਂ ਵੀ ਹੁੰਦੀ ਰਹੀਆਂ। ਗੱਲ ਸਿਰੇ ਨਾ ਚੜ੍ਹੀ ਤਾਂ ਤੇਰਾਂ ਫਰਵਰੀ ਦਾ Delhi ਕੂਚ ਤੁਰਿਆ ਤੇ Haryana ਸਰਕਾਰ ਨੇ ਵੱਡੇ ਪੱਧਰ ਉੱਤੇ ਬੈਰੀਕੇਟਿੰਗ ਕਰਕੇ ਦੋਨੇ ਜਗ੍ਹਾ ਉੱਤੇ ਸ਼ੰਭੂ ਤੇ ਖਨੌਰੀ ਉੱਤੇ ਇਹ Delhi ਕੂਚ ਨੂੰ ਜਬਰੀ ਰੋਕ ਲਿਆ ਗਿਆ। ਇੱਕ ਕਿਸਾਨ ਨੇ ਸ਼ਹਾਦਤ ਵੀ ਦਿੱਤੀ, ਕਈ ਜ਼ਖਮੀ ਹੋਏ, ਕਈ ਫੱਟੜ ਹੋਏ, ਉਹ ਕਹਾਣੀ ਵੱਖਰੀ ਹੈ। ਖੈਰ ਐਡਵੋਕੇਟ ਸਾਹਿਬ, ਹੁਣ ਜਿਹੜਾ ਅੱਜ ਜਿਹੜਾ ਨਵੀਂ ਤਰ੍ਹਾਂ ਦਾ ਇਸ ਸੰਘਰਸ਼ ਨੇ ਮੋੜ ਕੱਟਿਆ, Sarvan Singh Pandher ਜਿਹੜੇ ਕਿ ਕੇ ਐਮ ਐਮ ਦੇ ਮੁਖੀ ਨੇ, SKM ਗੈਰ ਸਿਆਸੀ, ਇਹਨਾਂ ਦੋਨਾਂ ਵੱਲੋਂ ਇਹ ਜਿਹੜਾ Delhi ਕੂਚ ਪ੍ਰੋਗਰਾਮ ਦਿੱਤਾ ਗਿਆ ਸੀ, ਇੱਕ ਐਲਾਨ ਕੀਤਾ ਗਿਆ ਕਿ ਜਦੋਂ ਤੱਕ ਜਿਹੜੀਆਂ ਰੋਕਾਂ ਨੇ Haryana ਸਰਕਾਰ ਵੱਲੋਂ ਦੋਨਾਂ ਬਾਰਡਰਾਂ ਉੱਤੇ ਲਗਾਈਆਂ ਗਈਆਂ ਉਹ ਹਟਾਈਆਂ ਨਹੀਂ ਜਾਂਦੀਆਂ, ਉਦੋਂ ਤੱਕ ਉਹ Delhi ਕੂਚ ਪ੍ਰੋਗਰਾਮ ਨਹੀਂ ਕਰਨਗੇ। ਕਹਿਣ ਦਾ ਭਾਵ ਕਿ ਅੱਗੇ ਨਹੀਂ ਵਧਣਗੇ ਤੇ ਉਹਨਾਂ ਥਾਵਾਂ ਉੱਤੇ ਬੈਠ ਕੇ ਹੀ ਸੰਘਰਸ਼ ਕਰਨਗੇ। ਕਹਿਣ ਦਾ ਭਾਵ ਕਿ ਸੰਘਰਸ਼ ਸਿਟਿੰਗ ਵਾਲੇ ਪਾਸੇ, ਸਿਟ ਡਾਊਨ ਵਾਲੇ ਪਾਸੇ ਆ ਚੁੱਕਾ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਮਾਹੌਲ ਨੂੰ?
ਦੇਖੋ ਭਿੰਡਰ ਸਾਹਿਬ, ਸੰਘਰਸ਼ ਦੇ ਵੱਖੋ ਵੱਖਰੇ ਪੜਾਅ ਹੁੰਦੇ ਆ, ਕਿਉਂਕਿ ਜਦੋਂ ਕੋਈ ਅਮਨ ਪੂਰਵਕ ਸ਼ਾਂਤਮਈ ਸੰਘਰਸ਼ ਚੱਲਦੇ ਆ ਤੇ ਸਰਕਾਰਾਂ ਜ਼ਬਰ ਤੇ ਉਤਰ ਆਉਂਦੀਆਂ ਤੇ ਉਹ ਬਜਿੱਦ ਹੋ ਜਾਂਦੀਆਂ ਵੀ ਕਿਸੇ ਵੀ ਤਰ੍ਹਾਂ ਦੇ ਜੋ ਭਾਵੇਂ ਫੰਡਾਮੈਂਟਲ ਰਾਈਟ ਦੇ ਵਿੱਚ ਅਧਿਕਾਰ ਦਿੱਤੇ ਹੋਣ, ਪਰ ਉਹਨਾਂ ਦੀ ਨਾ ਪਰਵਾਹ ਕਰਦੇ ਹੋਏ ਵੀ ਕਿਸੇ ਵੀ ਕੀਮਤ ਤੇ ਅਸੀਂ ਇਸ ਅੰਦੋਲਨ ਨੂੰ ਕੁਚਲਣਾ ਤੇ ਇਹਨਾਂ ਨੂੰ ਉਹਨਾਂ ਦੇ ਜਿਹੜਾ ਮੁਕਾਮ ਆ ਉੱਥੇ ਤੱਕ ਨਹੀਂ ਪਹੁੰਚਣ ਦੇਣਾ। ਤੇ ਜਿਹੜਾ ਕਿ ਇਹ ਸਾਹਮਣੇ ਆ ਚੁੱਕਿਆ, ਜਿਵੇਂ ਉਰੇ ਤਸ਼ੱਦਦ ਹੋਇਆ, ਤਾਂ ਉਹਨੂੰ ਦੇਖ ਕੇ ਕਿਸਾਨ ਜਥੇਬੰਦੀਆਂ ਕੋਲ ਫਿਲਹਾਲ ਇਸ ਰਾਸਤੇ ਤੋਂ ਬਗੈਰ, ਭਾਵੇਂ ਇਹ ਇਸ ਰਾਸਤੇ ਨੂੰ ਅਡਾਪਟ ਕਰਨ ਤੋਂ ਬਗੈਰ ਹੋਰ ਰਾਸਤੇ ਜਿਹੜੇ ਆ ਬਹੁਤ ਘੱਟ ਬਚੇ ਹੋਏ ਆ। ਕਿਉਂਕਿ ਜਿਹੜੇ ਜਦੋਂ ਕਾਫੀ ਪਿੱਛੇ ਜੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਗੱਲ ਚੱਲੀ ਵੀ ਜਿਹੜਾ ਮੋਟਰ ਵਹੀਕਲ ਐਕਟ ਦੇ ਦੌਰਾਨ ਟਰੈਕਟਰ ਟਰਾਲੀਆਂ ਦਾ ਜ਼ਿਕਰ ਆਇਆ, ਤੇ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਬਾਹਰ ਸੀਗੇ ਉਹਨਾਂ ਦੀ ਰਾਏ ਸੀਗੀ ਜਾਂ ਉਹ ਅਦਾਲਤਾਂ ਦੀ ਵੀ ਰਾਏ ਸੀਗੀ ਵੀ ਇਹਨਾਂ ਨੂੰ ਬੱਸਾਂ ਰਾਹੀਂ, ਟ੍ਰੇਨਾਂ ਰਾਹੀਂ ਇਹ ਜਾ ਸਕਦੇ ਆ। ਤਾਂ ਹੁਣ ਉਹਨਾਂ ਨੇ ਕਹਿ ਤਾਂ ਦਿੱਤਾ ਵੀ ਬੱਸਾਂ ਰਾਹੀਂ ਟ੍ਰੇਨਾਂ ਰਾਹੀਂ ਜਾ ਸਕਦੇ ਆ, ਪਰ ਬੱਸਾਂ ਰਾਹੀਂ ਟ੍ਰੇਨਾਂ ਰਾਹੀਂ ਇਹਨਾਂ ਨੂੰ ਜਾਣ ਕੌਣ ਦੇ ਰਿਹਾ ਹੈ? ਆਂਧਰਾ ਪ੍ਰਦੇਸ਼ ਤੋਂ ਕਿਸਾਨ ਚੱਲੇ ਸੀਗੇ ਆਪਣੀ ਲੀਡਰਾਂ ਦੀ ਅਗਵਾਈ ਦੇ ਵਿੱਚ ਟ੍ਰੇਨ ਰਾਹੀਂ, ਉਹਨਾਂ ਨੂੰ ਟ੍ਰੇਨ ਚੋਂ ਹੀ ਲਾਹ ਕੇ ਉਹਨਾਂ ਨੂੰ ਤਸ਼ੱਦਦ ਕੀਤਾ ਗਿਆ, ਉਹਨਾਂ ਦੇ ਸਿਰ ਪਾੜੇ ਗਏ, ਉਹਨਾਂ ਨੂੰ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ। ਇਸੇ ਤਰੀਕੇ ਨਾਲ ਹੁਣ ਪਿੱਛੇ ਜੇ ਇਹਨਾਂ ਨੇ ਛੇ ਤਰੀਕ ਨੂੰ ਪ੍ਰੋਗਰਾਮ ਦਿਆ ਸੀਗਾ ਵੀ Punjab Haryana ਨੂੰ ਛੱਡ ਕੇ ਬਾਕੀ ਥਾਵਾਂ ਤੋਂ ਜਿਹੜੇ ਕਿਸਾਨ ਆ ਉਹ Delhi ਪਹੁੰਚਣਗੇ ਜੰਤਰ ਮੰਤਰ ਤੇ, ਪਰ ਇਹਨਾਂ ਨੇ ਥਾਂ ਥਾਂ ਤੇ ਉਹਨਾਂ ਨੂੰ ਅਰੈਸਟ ਕੀਤਾ ਗਿਆ, ਬੱਸਾਂ ਦੇ ਵਿੱਚੋਂ, ਟ੍ਰੇਨਾਂ ਦੇ ਵਿੱਚੋਂ, ਕਈ ਥਾਂ ਤੇ ਪਾਬੰਦੀਆਂ ਲਾ ਕੇ ਇਵਨ ਮੀਡੀਆ ਦੇ ਵਿੱਚ ਵੀ ਉਹ ਖਬਰਾਂ ਨਹੀਂ ਆਉਣ ਦਿੱਤੀਆਂ ਗਈਆਂ। ਤਾਂ ਹੁਣ ਮੈਨੂੰ ਇਹ ਇਹ ਦੇਖਣਾ ਚਾਹੀਦਾ ਹੈ, ਮਤਲਬ ਮੈਂ ਇਹ ਤਾਂ ਤੁਹਾਨੂੰ ਵੀ ਪੁੱਛਦਾ ਵੀ ਇਸ ਤੋਂ ਬਗੈਰ ਹੋਰ ਰਾਸਤਾ ਕਿਹੜਾ ਹੈ ਇਹਨਾਂ ਕੋਲ ਕਿ ਇਹ ਇਹ ਜੇ ਇਹ ਵੇਟ ਐਂਡ ਵਾਚ the position ਤੇ ਇੱਥੇ ਹੀ ਰਹਿ ਕੇ ਸੰਘਰਸ਼ ਨੂੰ ਹੋਰ ਮਘਾਉਣ ਤੋਂ ਬਗੈਰ ਅਜੇ ਫਿਲਹਾਲ ਇਹਨਾਂ ਕੋਲ ਕੋਈ ਚਾਰਾ ਮੈਨੂੰ ਵੀ ਨਜ਼ਰ ਨਹੀਂ ਆ ਰਿਹਾ।
ਹੂੰ ਐਡਵੋਕੇਟ ਸਾਹਿਬ, ਸਵਾਲ ਹੈ ਕਿ ਜੇਕਰ ਇਹ ਕਿਸਾਨ ਆਗੂ, ਸੰਘਰਸ਼ੀ ਕਿਸਾਨ ਆਗੂ ਪੈਦਲ ਜਾਂਦੇ ਆ, ਕਿ ਪੈਦਲ ਜਾਣ ਤੇ ਵੀ ਇੱਕ ਤਰ੍ਹਾਂ ਰੋਕ ਹੈ? ਅੱਜ Haryana ਦੇ ਵਿੱਚੋਂ ਕੁਝ ਕਿਸਾਨ ਜਥੇਬੰਦੀਆਂ ਨੇ ਜਦੋਂ Delhi ਕੂਚ ਵੱਲ, ਉੱਥੇ ਹਰਿਆਣੇ ਇਹਨਾਂ ਬਾਰਡਰਾਂ ਤੋਂ ਪਾਰ ਦੀ ਗੱਲ ਹੈ, ਤਾਂ ਉਹਨਾਂ ਨੂੰ ਪਹਿਲਾਂ ਟਰੈਕਟਰ ਟਰਾਲੀਆਂ ਵਹੀਕਲਾਂ ਤੋਂ ਰੋਕਿਆ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਕਿਸਾਨਾਂ ਨੇ ਕਿਹਾ ਕਿ ਅਸੀਂ ਪੈਦਲ ਚੱਲਦੇ ਹਾਂ, ਪਰੰਤੂ ਪੈਦਲ ਜਾਣ ਤੋਂ ਵੀ ਉਹਨਾਂ ਨੂੰ ਰੋਕ ਲਿਆ ਗਿਆ, ਥੰਮ ਲਿਆ ਗਿਆ। ਕਈਆਂ ਨੂੰ ਗ੍ਰਿਫਤਾਰ ਵੀ ਕੀਤੇ ਜਾਣ ਦਾ ਸਮਾਚਾਰ ਸਾਹਮਣੇ ਆ ਰਿਹਾ। ਪਰ ਸਵਾਲ ਇਹ ਇੱਥੇ ਹੈ ਕਿ ਪੈਦਲ ਜਾਣ ਤੇ ਵੀ ਇੱਕ ਤਰ੍ਹਾਂ ਰੋਕ ਹੈ, ਮਨਾਹੀ ਹੈ। ਕਾਨੂੰਨੀ ਲਿਹਾਜ਼ ਤੋਂ ਇਹ ਕਿਵੇਂ ਦੇਖਦੇ ਹੋ? ਦੂਜੇ ਬੰਨੇ ਜੇਕਰ ਇਹ ਕਿਸਾਨ ਇੱਥੇ ਬੈਠਦੇ ਆ, ਅਗਲੇ ਕੁਝ ਘੰਟਿਆਂ ਤੱਕ, ਕਹਿਣ ਦਾ ਭਾਵ ਕਿ ਕੁਝ ਦਿਨਾਂ ਦੇ ਵਿੱਚ ਹੀ ਜਿਹੜਾ ਦੇਸ਼ ਦੀ ਆਮ ਚੋਣ ਹੈ, ਚੋਣ ਜਾਬਤਾ ਲੱਗਣ ਵਾਲਾ, ਤਾਂ ਫਿਰ ਇਹ ਚੋਣ ਜਾਬਤੇ ਉੱਤੇ ਕੀ ਅਸਰ ਰਹੇਗਾ ਇਸ ਸੰਘਰਸ਼ ਉੱਤੇ?
ਦੇਖੋ, ਫੰਡਾਮੈਂਟਲ ਰਾਈਟਸ ਦੇ ਅਨੁਸਾਰ, ਕਾਨੂੰਨ ਅਨੁਸਾਰ ਇਹਨਾਂ ਨੂੰ ਕਿਤੇ ਵੀ ਜਾਣ ਦੀ ਖੁੱਲ੍ਹ ਆ, ਪੁਰਅਮਨ ਤਰੀਕੇ ਨਾਲ ਸੰਘਰਸ਼ ਕਰਨ ਦੀ ਖੁੱਲ੍ਹ ਆ, ਤੇ ਇਹ ਕਿਸੇ ਤਰੀਕੇ ਨਾਲ ਵੀ ਉੱਥੇ ਪਹੁੰਚਣ ਦੀ ਇਹਨਾਂ ਨੂੰ ਆਜ਼ਾਦੀ ਆ। ਪਰ ਜਿਸ ਤਰ੍ਹਾਂ ਅਣ ਐਲਾਨੀ ਐਮਰਜੈਂਸੀ ਚੱਲ ਰਹੀ ਆ, ਜਿਵੇਂ ਮਾਰਸ਼ਲ ਲਾ ਦੇ ਅਧੀਨ ਹੁੰਦਾ ਹੈ, ਉਸ ਤਰੀਕੇ ਦੇ ਨਾਲ ਇਹਨਾਂ ਨੂੰ ਜਿਵੇਂ ਰੋਕਿਆ ਜਾ ਰਿਹਾ ਹੈ, ਪੈਦਲ ਯਾਤਰਾ ਤੇ ਵੀ ਰੋਕਿਆ ਜਾ ਰਿਹਾ ਹੈ। ਜਦੋਂ ਕਿ ਤੁਸੀਂ ਹਿਸਾਬ ਲਾ ਲਓ, ਮਹਾਤਮਾ ਗਾਂਧੀ ਨੇ ਵੀ ਕਿਸੇ ਸਮੇਂ ਡਾਂਡੀ ਮਾਰਚ ਕੀਤਾ ਸੀਗਾ, ਪੈਦਲ ਕੀਤਾ ਸੀਗਾ, ਤੇ ਉਸ ਸਮੇਂ ਅੰਗਰੇਜ਼ਾਂ ਦੀ ਜਿਹੜੀ ਅੰਗਰੇਜ਼ਾਂ ਦੀ ਹਕੂਮਤ ਸੀਗੀ, ਤਾਂ ਉਹਨਾਂ ਨੇ ਵੀ ਇਸ ਤਰੀਕੇ ਨਾਲ ਅਜਿਹਾ ਕੰਮ ਨਹੀਂ ਕੀਤਾ ਜਿਵੇਂ ਕਿ ਇਹ ਹੁਣ ਕਰ ਰਹੇ ਆ। ਸੋ ਇਹ ਤਾਂ ਬਹੁਤ ਹੀ ਮੰਦਭਾਗਾ ਹੈ, ਅਫਸੋਸਨਾਕ ਆ ਤੇ ਲੋਕਤੰਤਰ ਦੇ ਇੱਕ ਕਤਲ ਕਰਨ ਵਾਲੀ ਗੱਲ ਸਾਹਮਣੇ ਆ ਰਹੀ ਆ ਕਿ ਜਦੋਂ ਅਦਾਲਤਾਂ ਵੀ ਇਹ ਕਹਿ ਰਹੀਆਂ ਵੀ ਜੇ ਟਰੈਕਟਰ ਟਰਾਲੀ ਨਾਲ ਟਰੈਕਟਰ ਟਰਾਲੀ ਥਾਂ ਤੇ ਇਹਨਾਂ ਨੂੰ ਬੱਸਾਂ ਤੇ ਟ੍ਰੇਨਾਂ ਰਾਹੀਂ ਜਾਣਾ ਜਾਣਾ ਚਾਹੀਦਾ, ਤਾਂ ਹੁਣ ਅਦਾਲਤਾਂ ਨੂੰ ਇਹ ਦੇਖਣਾ ਚਾਹੀਦਾ ਵੀ ਤੁਸੀਂ ਤਾਂ ਕਹਿੰਦੇ ਹੋ ਵੀ ਬੱਸਾਂ ਤੇ ਟ੍ਰੇਨਾਂ ਰਾਹੀਂ, ਇਹ ਤਾਂ ਪੈਦਲ ਵੀ ਨਹੀਂ ਜਾਣ ਦਿੰਦੇ। ਕੀ ਇਸ ਦੇਸ਼ ਦੀ ਰਾਜਧਾਨੀ ਤੇ ਕਿਸਾਨਾਂ ਨੂੰ ਵੜਨ ਤੇ ਪਾਬੰਦੀ ਸਦਾ ਲਈ ਲੱਗ ਚੁੱਕੀ ਆ? ਮੈਂ ਤਾਂ ਇਹ ਕਹਿਣਾ, ਜੇ ਇਹੀਆਂ ਜਿਹੀਆਂ ਗੱਲਾਂ ਚੱਲ ਰਹੀਆਂ, ਇਹਨਾਂ ਨੂੰ ਐਲਾਨ ਕਰ ਦੇਣਾ ਚਾਹੀਦਾ ਵੀ ਕਿਸ ਕੋਈ ਵੀ ਕਿਸਾਨ Delhi ਦੇ ਵਿੱਚ ਦਾਖਲ ਨਹੀਂ ਹੋ ਸਕਦਾ, Delhi ਉਹਨਾਂ ਲਈ ਸਦਾ ਲਈ ਬੈਨ ਕਰਤਾ ਗਿਆ। ਤੇ ਇਹ ਗੱਲ ਕਿਸਾਨਾਂ ਦੇ ਲਈ, ਮਨੁੱਖੀ ਅਧਿਕਾਰ ਸੰਗਠਨਾਂ ਦੇ ਲਈ ਤੇ ਸਾਰੀਆਂ ਰਾਜਸੀ ਪਾਰਟੀਆਂ ਲਈ ਇੱਕ ਵੱਡਾ ਚੈਲੰਜ ਆ। ਇਸ ਗੱਲ ਨੂੰ ਨਾ ਦੇਖਦੇ ਹੋਏ ਵੀ ਕੇਵਲ ਵੀ ਸਾਨੂੰ ਇਹਦੇ ਸੱਦਾ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਇਹ ਜਿੰਨੇ ਵੀ ਸੰਘਰਸ਼ੀਲ ਆ, ਚਾਹੇ ਹੋਰ ਟ੍ਰੇਡ ਯੂਨੀਅਨਿਸਟ, ਇਹ ਜੇ ਅੱਜ ਐਲਾਨ ਕਿਸਾਨਾਂ ਦੇ ਲਈ ਆ ਤਾਂ ਇਹ ਐਲਾਨ ਬਾਕੀਆਂ ਲਈ ਵੀ ਹੈ ਵੀ ਤੁਸੀਂ ਵੀ ਨਹੀਂ ਜਾ ਸਕਦੇ। ਸੋ ਜਿਹੜੀ ਕਿ Delhi, ਜਿਹੜੀ ਕਿ ਚਾਰੇ ਪਾਸੇ ਕਿਸਾਨਾਂ ਦੇ ਖੇਤਾਂ ਨਾਲ ਘਿਰੀ ਹੋਈ ਆ, ਚਾਹੇ ਉਹ ਯੂਪੀ ਵਾਲੇ ਕਿਸਾਨ ਆ, ਚਾਹੇ ਹਰਿਆਣੇ ਦੇ ਕਿਸਾਨ ਆ, ਤੇ ਜਿੰਨੇ ਵੀ ਹੈਗੇ ਆ, Delhi ਵਿਚਕਾਰ ਆਉਂਦੀ ਆ, ਤਾਂ ਉੱਥੋਂ ਦੇ ਜਿਹੜੇ ਕਿਸਾਨ ਆ, ਕਿਸਾਨ ਆਗੂ ਆ ਜਾਂ ਉੱਥੋਂ ਦੀਆਂ ਜਿਹੜੀਆਂ ਰਾਜਸੀ ਪਾਰਟੀਆਂ ਜਿਹੜੀ ਕਿਸਾਨੀ ਵੋਟਾਂ ਤੇ ਟੇਕ ਰੱਖਦੀਆਂ, ਕੀ ਉਹਨਾਂ ਦੀ ਅਣਖ ਤੇ ਗੈਰਤ ਜਮਾਂ ਹੀ ਖਤਮ ਹੋ ਚੁੱਕੀ ਆ? ਉਹਨਾਂ ਕੋਲ ਬਹੁਤ ਸਾਧਨ ਆ, ਉਹ ਜਾ ਕੇ ਉੱਥੇ ਦੱਸਣ ਵੀ ਤੁਸੀਂ ਕਿਵੇਂ ਰੋਕ ਸਕਦੇ ਹੋ, ਤੁਸੀਂ ਪੈਦਲ ਵਾਲੇ ਨੂੰ ਕਿਵੇਂ ਰੋਕ ਸਕਦੇ ਹੋ, ਤੁਸੀਂ ਬੱਸਾਂ ਵਾਲੇ ਨੂੰ ਕਿਵੇਂ ਰੋਕ ਸਕਦੇ ਹੋ, ਤੁਸੀਂ ਟਰੱਕਾਂ ਵਾਲੇ ਨੂੰ ਕਿਵੇਂ ਰੋਕ ਸਕਦੇ ਹੋ।
ਐਡਵੋਕੇਟ ਸਾਹਿਬ, ਇਹਨਾਂ ਬਾਰਡਰਾਂ ਤੋਂ ਪਾਰ ਹਰਿਆਣੇ ਖੇਤਰ ਦੇ ਵਿੱਚੋਂ ਅੱਜ ਕੁਝ ਵੱਡੀ ਗਿਣਤੀ ਕਿਸਾਨ Delhi ਕੂਚ ਵੱਲ ਤੁਰੇ ਵੀ, ਪਰੰਤੂ ਉਹਨਾਂ ਨੂੰ ਰੋਕ ਲਿਆ ਗਿਆ, ਟਰੈਕਟਰ ਜਾਣ ਤੋਂ ਵੀ ਰੋਕਿਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਪੈਦਲ ਚੱਲਦੇ ਹਾਂ ਜਥਿਆਂ ਦੇ ਰੂਪ ਦੇ ਵਿੱਚ, ਤਾਂ ਉਹਨਾਂ ਨੂੰ ਵੀ ਪੈਦਲ ਜਾਣ ਤੋਂ ਵੀ ਵਰਜ ਦਿੱਤਾ ਗਿਆ। ਹਰਿਆਣੇ ਦੇ ਕਿਸਾਨ ਆਗੂ ਨੇ ਗੁਰਨਾਮ ਸਿੰਘ ਚੜੂਨੀ, ਕਿਉਂਕਿ ਜਿਹੜਾ ਪਹਿਲਾ ਜਿਹੜਾ Kisan Andolan ਸੀ ਉਸ ਉਦੋਂ ਜਿਹੜੀ ਬੈਰੀਕੇਟਿੰਗ ਤੋੜਨ ਵੇਲੇ ਉਹਨਾਂ ਦੀ ਵੱਡੀ ਭੂਮਿਕਾ ਸੀ ਹਰਿਆਣੇ ਖੇਤਰ ਦੇ ਵਿੱਚ। ਤਾਂ ਉਸ ਕਿਸਾਨ ਆਗੂ ਨੇ ਵੀ ਇੱਕ ਅੱਜ ਸਖਤ ਇੱਕ ਬਿਆਨਬਾਜ਼ੀ ਕੀਤੀ ਹੈ ਕਿ Haryana ਸਰਕਾਰ ਹੁਣ ਕਿਸਾਨਾਂ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ। ਜੀ ਐਡਵੋਕੇਟ ਸਾਹਿਬ।
ਇਹ 'ਚ ਕੋਈ ਸ਼ੱਕ ਨਹੀਂ। ਦੇਖੋ, ਜਿਸ ਦਿਨ ਕਿਸਾਨ ਪਿੱਛੇ ਜੇ ਹਰਿਆਣੇ 'ਚ ਇੱਕ ਥਾਂ ਤੇ ਇਕੱਠੇ ਹੋਏ ਸੀਗੇ, ਉੱਥੇ ਭਾਰੀ ਲਾਠੀਚਾਰਜ ਕੀਤਾ ਗਿਆ, ਤਸ਼ੱਦਦ ਕੀਤਾ ਗਿਆ।
ਹੂੰ
ਪੈਰਾਮਿਲਟਰੀ ਫੋਰਸਿਸ ਨੇ ਜਾ ਕੇ ਕਿਸਾਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜੇਕਰ ਤੁਸੀਂ ਅੰਦੋਲਨ 'ਚ ਸ਼ਾਮਲ ਹੋਏ ਤਾਂ ਤੁਹਾਨੂੰ ਤੁਹਾਡੇ ਨਾਲ ਜਿਹੜਾ ਮਤਲਬ ਇਸ ਤਰ੍ਹਾਂ ਸਖਤੀ ਨਾਲ ਪੇਸ਼ ਆਇਆ ਜਾਊਗਾ। ਤੇ ਜਿਵੇਂ ਇਹ ਸ਼ੰਭੂ ਦੇ ਵਿੱਚ ਤੁਹਾਡੇ ਸਾਹਮਣੇ ਗੋਲੀਆਂ ਚਲਾਈਆਂ ਗਈਆਂ, ਅਥਰੂ ਗੈਸ ਚਲਾਏ ਗਏ, ਟੀਅਰ ਗੈਸ, ਪੈਲਟ ਗਨ, ਖਨੌਰੀ ਲੱਤਾਂ ਤੋੜੀਆਂ ਗਈਆਂ ਤੇ ਕਿਸਾਨ ਨੂੰ ਸ਼ਹੀਦ ਕੀਤਾ ਗਿਆ ਤੇ ਕਈਆਂ ਦੀ ਅੱਖਾਂ ਚਲੀਆਂ ਗਈਆਂ, ਕਈਆਂ ਦੀਆਂ ਲੱਤਾਂ ਚਲੀਆਂ ਗਈਆਂ, ਉਹ ਸਭ ਦੇ ਸਾਹਮਣੇ ਆ। ਤਾਂ ਮੈਂ ਤਾਂ ਹੈਰਾਨ ਇਸ ਤਰ੍ਹਾਂ ਆ ਜਾਂਦਾ ਵੀ ਇਹ ਇੱਕ ਲੋਕਤੰਤਰੀ ਦੇਸ਼ ਆ ਜਾਂ ਕਿਸੇ ਅਜਿਹਾ ਦੇਸ਼ ਆ ਜਿੱਥੇ ਕਿ ਫੌਜੀ ਸ਼ਾਸਨ ਚੱਲ ਰਿਹਾ। ਅਜਿਹਾ ਤਾਂ ਮੇਰੇ ਖਿਆਲ ਸ਼ਾਇਦ ਮੈਂ ਸੁਣਿਆ ਨਹੀਂ ਹੈਗਾ ਕਿਤੇ ਹੋਰ ਦੇਸ਼ ਦੇ ਵਿੱਚ ਅਜਿਹਾ ਭਾਣਾ ਵਾਪਰਦਾ ਹੋਵੇ ਵੀ ਪੂਰਾ। ਇਵਨ ਹੁਣ Kisan Andolan ਕੱਲਾ ਇੱਥੇ ਭਾਰਤ 'ਚ ਤਾਂ ਚੱਲ ਨਹੀਂ ਰਿਹਾ, ਇਹ ਜਰਮਨੀ 'ਚ ਵੀ ਚੱਲ ਰਿਹਾ, ਇਹ ਫਰਾਂਸ 'ਚ ਵੀ ਚੱਲ ਰਿਹਾ। ਉੱਥੇ ਕਿਸਾਨ ਆਪਣੇ ਜਿਹੜੇ ਵੱਡੇ ਵੱਡੇ ਉਹਨਾਂ ਦੇ ਟਰੈਕਟਰ ਵੀ ਇਹਨਾਂ ਤੋਂ ਪੰਜ ਪੰਜ ਦਸ ਦਸ ਗੁਣਾ ਵੱਡੇ ਆ ਸਾਈਜ਼ ਦੇ ਵਿੱਚ, ਉਹ ਟਰੈਕਟਰ ਲੈ ਕੇ ਸ਼ਹਿਰ ਦੇ ਵਿੱਚ ਤੁਰੇ ਫਿਰਦੇ ਆ। ਉਹ ਟਰੈਕਟਰ ਲੈ ਕੇ ਜਿਹੜਾ ਆਪਣਾ ਪਰਾਲੀ ਵਾਲਾ ਫੂਸ ਆ, ਉਹ ਉਹਨਾਂ ਨੂੰ ਸ਼ਹਿਰ ਦੀਆਂ ਜਿਹੜੀਆਂ ਆਫਿਸਾਂ ਉਹਨਾਂ ਦੇ ਆਲੇ ਦੁਆਲੇ ਉਹ ਢੇਰੀ ਕਰਦੇ ਆ ਆਪਣੇ ਮਸ਼ੀਨਾਂ ਨਾਲ, ਕਮੈਨਾਂ ਟਾਈਪ। ਤਾਂ ਉੱਥੇ ਉਹਨਾਂ ਨੇ ਵੀ ਕਿਸੇ ਨੇ ਫਾਇਰ ਨਹੀਂ ਕਰਿਆ ਉਹਨਾਂ ਤੇ, ਕਿਸੇ ਨੇ ਵੀ ਤਸ਼ੱਦਦ ਨਹੀਂ ਕਰਿਆ, ਕਿਸੇ ਨੇ ਅਥਰੂ ਗੈਸ ਦੇ ਗੋਲੇ ਨਹੀਂ ਛੱਡੇ। ਪੁਰਅਮਨ ਤਰੀਕੇ ਨਾਲ ਉਹਨਾਂ ਦਾ ਜਿਹੜਾ ਸੰਘਰਸ਼ ਜਾਰੀ ਆ। ਤਾਂ ਇਹ ਭਾਰਤ
ਬਲਕਿ ਬਲਕਿ ਐਡਵੋਕੇਟ ਸਾਹਿਬ, ਫਰਾਂਸ ਦੇ ਜਿਹੜੇ ਚੀਫ ਨੇ ਉੱਥੋਂ ਦੇ ਰਾਸ਼ਟਰਪਤੀ, ਉਹਨਾਂ ਨੇ ਬਕਾਇਦਾ ਉਹ ਕਿਸਾਨ ਆਗੂਆਂ ਨਾਲ ਬੈਠਕ ਕੀਤੀ, ਭਰੋਸਾ ਦਵਾਇਆ ਉਹਨਾਂ ਦੀਆਂ ਮੰਗਾਂ ਮੰਨਣ ਦਾ। ਜੀ।
ਹਾਂ, ਗੱਲ ਤਾਂ ਉਹੀ ਆ। ਦੇਖੋ, ਉੱਥੋਂ ਦੇ ਹੁਣ ਡੈਮੋਕ੍ਰੇਸੀ ਬਾਰੇ ਕਿਹਾ ਜਾਂਦਾ ਹੈ ਭਾਰਤ ਸਭ ਤੋਂ ਵੱਡਾ ਡੈਮੋਕ੍ਰੈਟਿਕ ਕੰਟਰੀ ਆ, ਤਾਂ ਭਾਰਤ ਦੀ ਜਿਹੜੀ ਡੈਮੋਕ੍ਰੇਸੀ ਆ ਉਹ ਤੇ ਇੱਕ ਸਵਾਲੀਆ ਚਿੰਨ੍ਹ ਆ ਵੀ ਤੁਹਾਡੇ ਦੇਸ਼ ਦੇ ਵਿੱਚ ਪੁਰਅਮਨ ਤਰੀਕੇ ਨਾਲ ਕਿਸਾਨਾਂ ਨੂੰ Delhi ਜਾਣ ਦੀ, ਆਪਣੀ ਰਾਜਧਾਨੀ ਜਾਣ ਦੀ ਇਜਾਜ਼ਤ ਨਹੀਂ ਹੈ।
ਹੂੰ ਹੂੰ
ਉਹ ਜੇ
ਬਿਲਕੁਲ ਬਿਲਕੁਲ ਐਡਵੋਕੇਟ ਸਾਹਿਬ, ਇੱਥੇ ਇੱਕ ਵੱਡਾ ਵੱਡਾ ਸਵਾਲ ਹੈ ਕਿ Haryana ਸਰਕਾਰ ਨੇ ਜਿਹੜੀਆਂ ਸੜਕਾਂ ਉਹ ਰੋਕ ਲਈਆਂ, ਉੱਥੇ ਪੁਲਿਸ ਤੇ ਪੈਰਾਮਿਲਟਰੀ ਫੋਰਸ ਕਹਿਣ ਦਾ ਭਾਵ ਕਿ ਤਾਇਨਾਤ ਕਰ ਦਿੱਤੀ ਗਈ। ਜਦੋਂ ਰਾਹਗੀਰ ਪ੍ਰਦਰਸ਼ਨਕਾਰੀ ਕਿਸਾਨ ਵਧੇ ਤਾਂ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਕਹਿਣ ਦਾ ਭਾਵ ਕਿ ਰਾਹ ਰੋਕ ਕੇ ਗੋਲੀਆਂ ਮਾਰਨੀਆਂ ਇਹ ਕਿੱਥੋਂ ਦਾ ਇਨਸਾਫ ਹੈ? Punjab ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਆਪਣੀ ਸਪੀਕਰ ਵਾਲੀ ਕੁਰਸੀ ਤੇ ਇਹ ਗੱਲ ਦੱਸੀ ਕਿ ਇੱਕ ਦਸਵੀਂ ਜਮਾਤ ਦੇ ਵਿੱਚ ਪੜ੍ਹਦੇ ਵਿਦਿਆਰਥੀ ਨੂੰ, ਜਿਹੜਾ ਕਿ Shambhu Border ਉੱਤੇ ਗਿਆ ਸੀ, ਉਸ ਦੇ ਬਾਂਹ ਦੇ ਵਿੱਚ ਗੋਲੀ ਵੱਜੀ। ਤਾਂ ਨਾਲ ਉਹਨਾਂ ਦੇ ਇੱਕ ਵਰਡ ਸਨ ਕਿ ਜਿਹੜਾ ਦੁਸ਼ਮਣ ਦੇਸ਼ ਹੈ ਨਾ, ਦੁਸ਼ਮਣ ਦੇਸ਼ ਦੀ ਜਿਹੜੀ ਫੌਜ ਹੈ ਉਹ ਅਜਿਹਾ ਤਸ਼ੱਦਦ, ਅਜਿਹਾ ਮਤਲਬ ਜ਼ੁਲਮ ਉਹ ਦੁਸ਼ਮਣ ਦੇਸ਼ ਦੇ ਸਿਵਲਨਾਂ ਉੱਤੇ ਵੀ ਨਹੀਂ ਕਰਦੀ। ਕਹਿਣ ਦਾ ਭਾਵ ਕਿ ਨਾਗਰਿਕਾਂ, ਜਿਹੜੇ ਦੂਜੇ ਦੇਸ਼ ਦੇ ਨਾਗਰਿਕ ਨੇ, ਉਹਨਾਂ ਤੇ ਵੀ ਅਜਿਹਾ ਲਿਹਾਜ਼ ਕੀਤਾ ਜਾਂਦਾ। ਪਰੰਤੂ Haryana ਵੱਲੋਂ ਆਈਆਂ ਗੋਲੀਆਂ ਨੇ ਇੱਕ ਵੱਖਰੀ ਤਰ੍ਹਾਂ ਦਾ ਇਤਿਹਾਸ, ਇੱਕ ਅਧਿਆਏ ਉਹ ਜ਼ਰੂਰ ਰਚ ਦਿੱਤਾ, ਜੋੜ ਦਿੱਤਾ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਕੁਲਤਾਰ ਸਿੰਘ ਸੰਧਵਾਂ ਦੀ ਅੱਖਾਂ ਦੇ ਵਿੱਚੋਂ ਕਿਸਾਨੀ ਦਾ ਦਰਦ ਝਲਕਿਆ ਹੈ ਤੇ ਉਸ ਬੱਚੇ ਪ੍ਰਤੀ ਜਿਹੜਾ ਦਸਵੀਂ ਚ ਪੜ੍ਹਦਾ ਸੀਗਾ, ਜਿਹਦੀ ਬਾਂਹ 'ਚ ਗੋਲੀ ਲੱਗੀ ਆ, ਉਹਦੀ ਬਾਂਹ ਤੋੜੀ ਆ, ਉਹਦੇ ਪ੍ਰਤੀ ਉਹਨਾਂ ਨੇ ਆਪਣੀ ਸੰਵੇਦਨਾ ਦਾ ਜ਼ਾਹਰ ਕੀਤਾ ਤੇ ਜੋ ਉਹਨਾਂ ਨੇ ਸ਼ਬਦ ਵਰਤੇ ਆ ਉਹਨਾਂ ਤੇ ਗੌਰ ਕਰਨ ਦੀ ਲੋੜ ਆ ਜਿਹੜੀ ਤੁਸੀਂ ਦੱਸ ਚੁੱਕੇ ਹੋ।
ਹੂੰ
ਵਾਕਈ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਇਹ ਅੰਗਰੇਜ਼ਾਂ ਦੇ ਸਮੇਂ ਗਾਂਧੀ ਨਾਲ ਨਹੀਂ ਹੋਇਆ ਇਸ ਤਰ੍ਹਾਂ, ਉਹਨਾਂ ਦੇ ਕੋਈ ਗੋਲੀਆਂ ਨਹੀਂ ਚੱਲੀਆਂ, ਕਿਤੇ ਨਹੀਂ ਚੱਲਿਆ, ਤੇ ਦੂਜੇ ਦੇਸ਼ਾਂ 'ਚ ਅੰਦੋਲਨ ਚੱਲ ਰਿਹਾ ਉੱਥੇ ਨਹੀਂ ਉੱਥੇ ਨਹੀਂ ਚੱਲਿਆ, ਤਾਂ ਭਾਰਤ ਦੇ ਵਿੱਚ ਹੀ ਕਿਉਂ ਕਿਸਾਨਾਂ ਤੇ ਜ਼ੁਲਮ ਹੋ ਰਿਹਾ?
ਹੂੰ ਹੂੰ
ਇਹਦਾ ਮਤਲਬ ਇਹ ਆ ਵੀ ਇੱਥੇ ਕਿਸਾਨਾਂ ਨੂੰ ਬੰਦੇ ਨਹੀਂ ਸਮਝਿਆ ਜਾ ਰਿਹਾ, ਕਿਸਾਨਾਂ ਦੀ ਥਾਂ ਤੇ ਕਾਰਪੋਰੇਟਾਂ ਨੂੰ ਜਿਹੜੀ ਆ ਪਹਿਲ ਦਿੱਤੀ ਜਾ ਰਹੀ ਆ। ਔਰ ਇਹ ਜਿਹੜੇ ਤਮਾਸ਼ਬੀਨ ਲੋਕ ਆ ਉਹ ਇਹ ਭੁੱਲ ਗਏ ਵੀ ਜੇਕਰ ਕਿਸਾਨ ਦੀ ਜਿਹੜੀ ਕਿਸਾਨੀ ਖਤਮ ਹੋ ਗਿਆ ਨਾ, ਜੇ ਕਿਸਾਨ ਖਤਮ ਹੋ ਗਿਆ ਤਾਂ ਦੇਸ਼ ਦਾ ਸਾਰਾ ਅਰਥਚਾਰਾ ਹੀ ਖਤਮ ਹੋ ਜਾਊਗਾ, ਕਿਉਂਕਿ ਭਾਵੇਂ ਇਹਨਾਂ ਦੀ ਜਿਹੜੀ ਜੀ ਡੀ ਪੀ ਆ ਉਹਨਾਂ 'ਚ ਇਹਨਾਂ ਦਾ ਤੇਰਾਂ ਚੌਦਾਂ ਪਰਸੈਂਟ ਇਹ ਰੋਲ ਹੁੰਦਾ ਕਿਸਾਨੀ ਦਾ, ਪਰ ਪੈਂਹਠ ਪਰਸੈਂਟ ਤੋਂ ਸੱਤਰ ਪਰਸੈਂਟ ਤੇ ਈਵਨ ਹੰਡਰਡ ਪਰਸੈਂਟ ਲੋਕ ਜਿਹੜੇ ਆ ਉਹ ਕਿਸਾਨੀ ਦੇ ਪ੍ਰੋਡਕਟਸ ਤੇ ਨਿਰਭਰ ਕਰਦੇ ਆ। ਸੋ ਇਹ ਗੱਲਾਂ ਸਾਡੇ ਜਿਹੜੇ ਡੈਮੋਕ੍ਰੈਟਿਕ ਸੈਟਅਪ ਆ ਉਹ ਤੇ ਬਹੁਤ ਵੱਡਾ ਮਜ਼ਾਕ ਆ ਤੇ ਤਸ਼ੱਦਦ ਦੀ ਬੇਇੰਤਹਾ ਇੰਤਹਾ ਹੱਦ ਹੋਈ ਪਈ ਆ। ਅਦਾਲਤਾਂ ਦੇ ਹੁਕਮ ਨੂੰ ਵੀ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਹਾਂ, ਹਾਈ ਕੋਰਟ ਨੇ ਇਹ ਵੀ ਕਿਹਾ ਸੀਗਾ ਜਦੋਂ ਮੋਟਰ ਵਹੀਕਲ ਐਕਟ ਦੀ ਚੱਲੀ ਦੀ ਵੀ ਟਰੈਕਟਰ ਟਰਾਲੀਆਂ ਤੇ ਤੁਸੀਂ ਨਹੀਂ, ਤੁਸੀਂ ਬੱਸਾਂ ਟ੍ਰੇਨਾਂ 'ਚ ਜਾਓ, ਤਾਂ ਬੱਸਾਂ ਟ੍ਰੇਨਾਂ 'ਚ ਤਾਂ ਉਹਨਾਂ ਨੂੰ ਜਾਣ ਦੀ ਦੂਰ ਆ, ਹੁਣ ਉਹਨਾਂ ਨੂੰ ਆਪਣੀਆਂ ਲੱਤਾਂ ਤੇ ਨਹੀਂ ਜਾਣ ਦੇ ਰਹੇ, ਉਹ ਪੈਦਲ ਵੀ ਨਹੀਂ ਜਾ ਸਕਦੇ।
ਹੂੰ
ਕੀ ਵਾਕਈ ਇਹ ਸੋਚਣ ਵਾਲੀ ਗੱਲ ਆ ਵੀ ਜਿਹੜੇ ਇਹ ਲੋਕ ਜਿਹੜੇ ਪੈਦਲ ਜਾਣਾ ਚਾਹੁੰਦੇ ਆ, ਕੀ ਇਸ ਦੇਸ਼ ਦੇ ਵਸਨੀਕ ਨਹੀਂ?
ਹੂੰ
ਇਹ ਤਾਂ ਅੱਜ ਸਾਡੀ ਡੈਮੋਕ੍ਰੇਸੀ ਤੇ ਤੇ ਇੱਥੇ ਰਾਜ ਕਰਨ ਵਾਲੇ ਜਿਹੜੇ ਲੋਕ ਆ ਉਹਨਾਂ ਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਆ। ਤੇ ਮੈਂ ਹੈਰਾਨ ਆ ਵੀ ਜਿਹੜੇ ਅੱਜ ਲੋਕ ਅਜਿਹੀਆਂ ਪਾਰਟੀਆਂ ਦੇ ਨਾਲ ਸਮਝੌਤੇ ਕਰਨ ਨੂੰ ਫਿਰਦੇ ਆ ਖਾਲੀ Punjab ਦੀ ਧਰਤੀ ਤੇ, ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨੀ ਪਊਗੀ ਵੀ ਤੁਸੀਂ ਕਿੱਧਰ ਤੁਰੇ ਫਿਰਦੇ ਹੋ। ਇਹ ਤੋਰੀ ਫੁਲਕਾ ਜਿਹੜਾ ਵਾਇਦਾ ਨਹੀਂ ਚੱਲਿਆ ਕਰਦਾ, ਇਹ ਤੁਹਾਨੂੰ ਹੱਕ ਦੀ ਜਿਹੜੀ ਇਹਨਾਂ ਦੇ ਹੱਕਾਂ ਦੇ ਵਿੱਚ ਆਵਾਜ਼ ਬੁਲੰਦ ਕਰਨੀ ਪੈਣੀ ਆ, ਕਿਉਂਕਿ ਅੱਜ ਕਿਸਾਨਾਂ ਨਾਲ ਆ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ। Delhi ਸਾਂਝੀ ਆ, ਜਾਂ ਇਹ ਕਹਿ ਦੇਣ ਵੀ Delhi ਤੁਹਾਡੇ ਲਈ ਹੈ ਹੀ ਨਹੀਂ, ਕਿਸਾਨਾਂ ਦੇ ਲਈ Delhi ਹੈ ਹੀ ਨਹੀਂ, ਕਿਸਾਨਾਂ ਦੀ ਕੋਈ ਰਾਜਧਾਨੀ ਨਹੀਂ। ਸੋ ਇਹ ਤਾਂ ਇੱਕ national human rights commission ਦੀ ਮੈਂ ਜੇ ਗੱਲ ਕਰਾਂ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਤੇ ਬਾਕੀ ਕਮਿਸ਼ਨ, ਉਹ ਬੰਗਾਲ ਦੇ ਵਿੱਚ ਤਾਂ ਬਹੁਤ, ਦੇਖੋ ਬੰਗਾਲ ਦੇ ਵਿੱਚ ਬਹੁਤ ਛੇਤੀ ਉਹਨਾਂ ਨੇ ਸੰਦੇਸ਼ ਖਲੀ ਤੇ ਵੀ ਆਪਣੇ ਕਮੈਂਟਸ ਦੇ ਤੇ ਆ ਹਰਿਆਣੇ ਦੇ ਜਿਹੜਾ ਪੁਲਿਸ ਵੱਲੋਂ ਪੈਰਾਮਿਲਟਰੀ ਫੋਰਸ ਜੋ Punjab ਦੇ ਕਿਸਾਨਾਂ ਨਾਲ ਨਿਹੱਥਿਆਂ ਨਾਲ ਜੋ ਪੁਰਅਮਨ ਤਰੀਕੇ ਨਾਲ ਉਹਨਾਂ ਨੇ ਵਰਤਿਆ ਗਿਆ, ਬੱਚਿਆਂ ਦੀਆਂ ਬਾਹਾਂ ਤੋੜ ਦਿੱਤੀਆਂ ਗਈਆਂ, ਲੱਤਾਂ ਤੋੜ ਦਿੱਤੀਆਂ ਗਈਆਂ, ਸ਼ੁਭਕਰਨ ਵੀਹ ਸਾਲ ਦਾ ਨੌਜਵਾਨ ਮਾਰਤਾ, ਉੱਥੇ ਕੋਈ ਉਹਨਾਂ ਨੇ ਆਪਣੀ ਜਿਹੜਾ ਕਮੈਂਟਸ ਨਹੀਂ ਦੇ, ਤੇ ਬਾਕੀ ਸਾਰੀਆਂ ਸੰਸਥਾਵਾਂ ਚੁੱਪ ਬੈਠੀਆਂ, ਤਾਂ ਉਹ ਸੰਸਥਾਵਾਂ ਕੀ ਕਰ ਰਹੀਆਂ? ਤੇ ਉਹ ਘੱਟ ਗਿਣਤੀ ਕਮਿਸ਼ਨ ਉਹ ਕੀ ਕਰ ਰਿਹਾ, ਨਹੀਂ ਕਰ ਰਿਹਾ, ਸਾਰਿਆਂ ਤੇ ਸਵਾਲੀਆ ਚਿੰਨ੍ਹ। ਤੇ ਸਾਡੀ ਡੈਮੋਕ੍ਰੇਸੀ ਦੇ ਵਿੱਚ ਸ਼ਾਮਲ ਸੱਤਾਧਾਰੀ ਤਾਂ ਕਰੇ ਰਹੀ ਆ ਜ਼ੁਲਮ, ਆਪੋਜੀਸ਼ਨ ਵੀ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੀ ਆ, ਉਹ ਵੀ ਕੁਛ ਨਹੀਂ ਕਰ ਰਹੀ, ਉਹ ਵੀ ਸਭ ਇੱਕ ਤਰੀਕੇ ਨਾਲ ਖਾਨਾ ਪੂਰਤੀ ਕਰ ਰਹੇ ਆ। Punjab ਦੀਆਂ ਹੀ ਪਾਰਟੀਆਂ ਲਾ ਲਓ, Punjab ਦੀਆਂ ਸਾਰੀਆਂ ਪਾਰਟੀਆਂ ਇਸ ਸਮੇਂ ਖਾਨਾ ਪੂਰਤੀ ਕਰ ਰਹੀਆਂ, ਹੋਰ ਕੁਝ ਨਹੀਂ ਕਰ ਰਹੀਆਂ, ਤੇ ਹਰਿਆਣੇ ਦੀਆਂ ਵੀ ਲਾ ਲਓ। ਸੋ ਕਹਿਣ ਦਾ ਭਾਵ ਇਹ ਆ ਵੀ ਜਿਹੜਾ ਸਾਰਾ ਸਿਸਟਮ ਇਸ ਤਰ੍ਹਾਂ ਲੱਗਦਾ ਵੀ ਕਿਸਾਨੀ ਦੇ ਉਲਟ ਹੋ ਗਿਆ, ਤੇ ਇਹ ਇਹ ਕਿਸਾਨਾਂ ਨੂੰ ਦਬਾਉਣਾ ਚਾਹੁੰਦਾ, ਕਿਸਾਨਾਂ ਦੀ ਜ਼ਮੀਨਾਂ ਖੋਹਣਾ ਚਾਹੁੰਦਾ।
ਕਹਿਣ ਦਾ ਭਾਵ ਐਡਵੋਕੇਟ ਸਾਹਿਬ, ਕਹਿਣ ਦਾ ਭਾਵ ਕਿ ਜਿਹੜਾ ਸੰਘਰਸ਼ੀ ਕਿਸਾਨ ਹੈ, ਜਿਹੜਾ Punjab ਦੇ ਵਿੱਚ ਉੱਠਿਆ, ਜਿਹਦੇ ਉੱਤੇ ਵੱਡਾ ਇੱਕ ਮਾਣ ਜਾਂਦਾ ਸੀ ਕਿ ਪਹਿਲਾ Kisan Andolan ਇਹਨੇ ਜਿੱਤਿਆ, ਹੁਣ ਇਸ ਵੇਲੇ ਉਹ ਵਿਚਾਰਾ ਹੋ ਗਿਆ, ਇਕੱਲਾ ਪੈ ਗਿਆ। ਅਜਿਹੀ ਇੱਕ ਸਥਿਤੀ ਹੈ ਨਾ।
ਨਹੀਂ ਨਹੀਂ
ਜੇਕਰ ਉਹ ਹੁਣ ਜਿਹੜਾ ਅੱਜ ਐਲਾਨ ਹੁੰਦਾ ਨਵਾਂ ਨਵਾਂ ਮੋੜ ਕੱਟਦਾ ਕਿ ਓਨਾ ਚਿਰ ਜਿਹੜਾ ਹੈ Delhi ਜਾਣ ਦੀ ਬਜਾਏ, Delhi ਦੀਆਂ ਬਰੂਹਾਂ ਤੇ ਬਹਿਣ ਦੀ ਬਜਾਏ ਇਹ ਅੰਦੋਲਨ ਹਰਿਆਣੇ ਦੀਆਂ ਬਰੂਹਾਂ ਉੱਤੇ ਸ਼ੰਭੂ ਤੇ ਇੱਥੇ ਖਨੌਰੀ ਬੈਠੇਗਾ, ਇੱਥੇ ਹੀ ਸਿਟਿੰਗ ਹੋਏਗੀ ਜਦੋਂ ਤੱਕ ਇਹ ਰੋਕਾਂ ਨਹੀਂ ਹਟਾਈਆਂ ਜਾਂਦੀਆਂ।
ਦੇਖੋ
ਜੀ
ਇਹ ਦੇਖੋ ਇਹ ਅੰਦੋਲਨ ਦਾ ਇੱਕ ਪੜਾਅ ਆ, ਇਹ ਅੰਦੋਲਨ ਸਾਰਾ ਨਹੀਂ ਹੋਇਆ।
ਹੂੰ ਜੀ
ਅੰਦੋਲਨਕਾਰੀ ਜਿਹੜੇ ਜਿਹੜੇ ਕਿਸਾਨ ਆ, ਉਹਨਾਂ ਦਾ ਜਿਹੜਾ ਹੌਸਲਾ ਬੁਲੰਦ ਆ, ਉਹਨਾਂ ਦਾ ਹੌਸਲਾ ਬੁਲੰਦ ਆ, ਉਹ ਆਪਣੇ ਇੰਨੇ ਭਾਰੀ ਤਸ਼ੱਦਦ ਹੋਣ ਦੇ ਬਾਵਜੂਦ ਵੀ ਵੀ ਪੈਦਲ ਨਾ ਉਹਨਾਂ ਨੂੰ ਜਾਣ ਦੇਣਾ, ਗੋਲੀਆਂ ਚਲਾਈਆਂ, ਉਹਨਾਂ ਦੇ ਬੰਦੇ ਸ਼ਹੀਦ ਕਰਨਾ, ਦੋ ਸੌ ਦੇ ਉੱਪਰ ਫੱਟੜ ਕਰ ਦੇਣਾ, ਤੇ ਉਸ ਦੇ ਬਾਵਜੂਦ ਵੀ ਉਹ ਅੰਦੋਲਨ ਤੇ ਬਜਿੱਦਾਂ ਤੇ ਉਹ ਅੰਦੋਲਨ ਕਰੀ ਬੈਠੇ ਆ।
ਹੂੰ ਹੂੰ ਹੂੰ
ਇਹ ਤਾਂ ਉਹਨਾਂ ਦੇ ਹੌਸਲੇ ਦੀ ਸਿਖਰ ਆ। ਤੇ ਦੂਜੇ ਪਾਸੇ ਤੁਸੀਂ ਹਿਸਾਬ ਲਾ ਲਓ ਨਾ, ਜੇ ਆਪਾਂ ਕਹੀਏ ਵੀ ਇਹਦੇ 'ਚ ਵਿਚਾਰੇ ਵਾਲੀ ਗੱਲ ਨਹੀਂ, ਹੁਣ ਚਮਕੌਰ ਦੀ ਗੜ੍ਹੀ ਦੇ ਵਿੱਚ ਚਾਲੀ ਸਿੰਘਾਂ ਨੂੰ, ਗੁਰੂ ਸਾਹਿਬ ਨੂੰ ਦਸ ਲੱਖ ਮੁਗਲ ਫੌਜ ਨੇ ਘੇਰ ਲਿਆ, ਤਾਂ ਉਹ ਵਿਚਾਰੇ ਥੋੜੀ ਸੀਗੇ।
ਹੂੰ
ਉਹਨਾਂ 'ਚ ਬੰਦੇ ਚਾਲੀ ਤੇ ਚਾਲੀ, ਉਹਨਾਂ 'ਚੋਂ ਪੈਂਤੀ, ਛੱਤੀ, ਸੈਂਤੀ ਸ਼ਹੀਦ ਹੋ ਗਏ, ਤੇ ਗੁਰੂ ਸਾਹਿਬ ਤਿੰਨ ਚਾਰ ਸਿੰਘਾਂ ਦੇ ਨਾਲ ਬਾਹਰ ਨਿਕਲ ਗਏ ਪੰਜ ਪਿਆਰਿਆਂ ਦੇ ਹੁਕਮ ਤੋਂ।
ਹੂੰ
ਇਹਦਾ ਮਤਲਬ ਉਹ ਵਿਚਾਰੇ ਥੋੜੀ ਇਹ ਇਹ
ਨਹੀਂ ਨਹੀਂ ਐਡਵੋਕੇਟ ਸਾਹਿਬ, ਉਹ ਇੱਕ ਧਾਰਮਿਕ ਜਜ਼ਬਾਤ ਸੀ, ਉਹ ਧਾਰਮਿਕ ਜਜ਼ਬਾਤ ਦੀ ਕਹਾਣੀ ਵੱਖਰੀ ਹੁੰਦੀ ਹੈ, ਇਹ ਅਰਥ ਵਿਵਸਥਾ ਨਾਲ ਜੁੜਿਆ ਮੈਟਰ ਹੈ, ਇੱਕ ਧੰਦੇ ਨਾਲ ਹੈ, ਇੱਕ ਵੱਖਰੀ ਤਰ੍ਹਾਂ ਦਾ ਇਹ ਇਸ਼ੂ ਹੈ।
ਦੇਖੋ ਮੈਂ
ਤਾਂ ਹੀ ਇਹਦੇ ਵਿੱਚ ਕੋਈ ਹਿੰਦੂ, ਸਿੱਖ, ਮੁਸਲਮਾਨ ਇਸ ਤਰ੍ਹਾਂ ਨਹੀਂ, ਜਾਤਾਂ ਪਾਤਾਂ ਤੋਂ ਬਿਲਕੁਲ ਹਟ ਕੇ ਇਹ ਅੰਦੋਲਨ ਅੱਗੇ ਵਧ ਰਿਹਾ। ਪਹਿਲੇ ਅੰਦੋਲਨ ਦੀ ਵੀ ਅਜਿਹੀ ਪਛਾਣ ਸੀ, ਹੁਣ ਵਾਲੇ ਅੰਦੋਲਨ ਦੇ ਵਿੱਚ ਵੀ ਜਿੱਥੇ Punjabi ਨੇ ਉੱਥੇ ਹਰਿਆਣਵੀ ਨੇ, ਜਿੱਦਾਂ ਕਿ ਤੁਸੀਂ ਪਹਿਲਾਂ ਦੱਸਿਆ ਕਿ ਆਂਧਰਾ ਪ੍ਰਦੇਸ਼ ਦੇ ਵਿੱਚੋਂ ਕਿਸਾਨ ਉੱਠੇ, ਯੂਪੀ ਦੇ ਵਿੱਚ ਉੱਠੇ।
ਦੇਖੋ
ਜੀ
ਅੰਡਰ ਸਾਹਿਬ, ਗੱਲ ਇਹ ਆ, ਇਹ ਕੋਈ ਧਾਰਮਿਕ ਗੱਲ ਨਹੀਂ ਹੋ ਰਹੀ।
ਹੂੰ
ਗੱਲ ਇਹ ਆ, ਗੁਰੂ ਸਾਹਿਬ ਨੇ ਕਦੇ ਵੀ ਖਾਲੀ ਸਿੱਖ ਧਰਮ ਦੇ ਲਈ ਨਹੀਂ ਕਰਿਆ, ਉਹਨਾਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਕਰਿਆ। ਉਹਨਾਂ ਨੇ ਉਸ ਸਮੇਂ ਕੇਂਦਰ ਦੀਆਂ ਜਿਹੜੀਆਂ ਧੱਕੇਸ਼ਾਹੀਆਂ ਸੀਗੀਆਂ, ਉਹਦੀਆਂ ਬਦਨੀਤੀਆਂ ਸੀਗੀਆਂ, ਉਹਦੇ ਖਿਲਾਫ ਆਵਾਜ਼ ਬੁਲੰਦ ਕਰੀ ਸੀਗੀ।
ਹੂੰ ਜੀ ਜੀ
ਉਹ ਵੀ ਸਾਰਿਆਂ ਨੂੰ ਲੈ ਕੇ ਚੱਲੇ ਸੀਗੇ।
ਹੂੰ
ਉਹਨਾਂ ਦੇ ਇਸ ਅੰਦੋਲਨ ਦੇ ਵਿੱਚ ਜਿਹੜੇ ਪੰਜ ਪਿਆਰੇ ਕੌਣ ਸੀਗੇ? ਉਹ ਸਾਰੇ ਭਾਰਤ ਚੋਂ ਹੀ ਆਏ ਹੋਏ ਸੀਗੇ ਨਾ, ਸਾਰੇ ਭਾਰਤ ਤੋਂ ਆਇਆ ਹੋਇਆ ਸੀਗਾ, ਕੋਈ ਕਰਨਾਟਕ ਤੋਂ ਆਇਆ ਹੋਇਆ ਸੀਗਾ, ਕੋਈ ਬਿਦਰ ਤੋਂ ਆਇਆ ਹੋਇਆ ਸੀਗਾ, ਕੋਈ ਤੋਂ ਆਇਆ ਹੋਇਆ ਸੀਗਾ, ਕੋਈ ਕਿਤੋਂ ਆਇਆ ਹੋਇਆ ਸੀਗਾ, ਲਾਹੌਰ ਤੋਂ।
ਹੂੰ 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 ਜੀ।
ਸਮੁੱਚੇ ਭਾਰਤ ਨੂੰ ਰਿਪਰੈਜ਼ੈਂਟ ਕਰ ਰਹੇ ਸੀਗੇ। ਉਹਨਾਂ ਦੀ ਫੌਜ ਦੇ ਵਿੱਚ ਹਰ ਤਰ੍ਹਾਂ ਦੇ ਹਰ ਤਰ੍ਹਾਂ ਦੇ ਉਹਨਾਂ ਦੇ ਨਾਲ ਜਿਹੜੇ ਲੋਕ ਲੜੇ ਆ, ਜਿਹੜੇ ਮੁਸਲਮਾਨ ਭਰਾ ਵੀ ਲੜਿਆ, ਪੀਰ ਬੁੱਧੂ ਸ਼ਾਹ, ਪੀਰ ਬੁੱਧੂ ਆਪਣੇ ਸੱਤ ਸੌ ਮੁਰੀਦਾਂ ਨਾਲ ਸ਼ਹੀਦ ਨਹੀਂ ਹੋਇਆ, ਤੇ ਉਹਦੇ ਨਾਲ ਨਬੀ ਖਾਨ ਗਨੀ ਖਾਨ ਨਹੀਂ ਖੜੇ, ਦੀਵਾਨ ਟੋਡਰਮਲ ਨਹੀਂ ਖੜਿਆ, ਤੇ ਆਪਣੇ ਜਿਹੜੇ ਮੋਤੀ ਮਹਿਰਾ ਜੀ ਨਹੀਂ ਖੜੇ।
ਹੂੰ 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 ਜੀ।
ਤੇ ਗੱਲ ਕਹਿਣ ਦਾ ਭਾਵ ਆ, ਉਹ ਸਮੁੱਚਾ ਅੰਦੋਲਨ ਸੀਗਾ। ਆਪਾਂ ਕੋਈ ਉਹਨਾਂ ਨੂੰ ਇਹ ਗੱਲ ਨਹੀਂ ਕਹਿ ਸਕਦੇ ਆਪਾਂ ਵੀ ਧਾਰਮਿਕ। ਇਸ ਅੰਦੋਲਨ, ਕੋਈ ਵੀ ਅੰਦੋਲਨ ਗੁਰੂ ਸਾਹਿਬ ਦੀ ਸਪੀਡ ਲਏ ਬਗੈਰ ਕਾਮਯਾਬ ਹੋ ਹੀ ਨਹੀਂ ਸਕਦਾ।
ਹੂੰ
ਜਦੋਂ ਤੁਸੀਂ ਕੋਈ ਅੰਦੋਲਨ ਕਰਦੇ ਹੋ ਤਾਂ ਮਾਛੀਵਾੜੇ ਦੇ ਜੰਗਲਾਂ 'ਚ ਕੰਡਿਆਂ ਦੀ ਸੇਜ ਤੇ ਵੀ ਸੌਣਾ ਪੈਂਦਾ ਹੈ, ਤੇ ਉਸ ਤੋਂ ਬਾਅਦ ਜਾ ਕੇ ਅੱਗੇ ਵਧਣਾ ਪੈਂਦਾ, ਫਿਰ ਮੁਕਤਸਰ ਦੀ ਜੰਗ ਵੀ ਲੜਨੀ ਪੈਂਦੀ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਜਾਬਰ ਦਾ ਮੁੰਡਾ, ਜਾਬਰ ਔਰੰਗਜ਼ੇਬ ਦਾ ਮੁੰਡਾ ਖੁਦ ਗੁਰੂ ਸਾਹਿਬ ਦੀ ਸ਼ਰਨ ਚ ਆਉਂਦਾ ਤੇ ਆਪਣੀ ਮਦਦ ਮੰਗਦਾ। ਤੇ ਇਹ ਅੰਦੋਲਨ ਦਾ ਇੱਕ ਇਤਿਹਾਸ ਆ। ਤੇ ਕਹਿਣ ਦਾ ਮਤਲਬ ਜਿਹੜੇ ਜਿਹੜੇ ਜਾਬਰ ਸੀਗੇ ਉਹ ਵੀ ਗੁਰੂ ਸਾਹਿਬ ਦੇ ਪੈਰਾਂ 'ਚ ਅਖੀਰ ਤੇ ਆ ਕੇ ਝੁਕੇ ਸੀਗੇ। ਸੋ ਇਹ ਅੰਦੋਲਨ ਆ ਜਿਹੜਾ, ਇਹ ਕਿਸੇ ਕੋਈ ਵੀ ਅੰਦੋਲਨ ਚੱਲਦਾ ਨਾ, ਉਹ ਆਪਾਂ ਕਿਤੋਂ ਨਾ ਕਿਤੋਂ ਸੇਧ ਲੈਂਦੇ ਆ, ਉਹ ਤਾਂ ਹੀ ਹੌਸਲੇ ਬੁਲੰਦ ਰਹਿੰਦੇ ਆ, ਤਾਂ ਹੀ ਰਾਤਾਂ ਕੱਟੇ ਜਾਂਦੇ ਆ, ਤਾਂ ਹੀ ਜਿਹੜਾ ਸਬਰ ਦਾ ਸਿਦਕ ਦੇ ਨਾਲ ਜੋ ਜ਼ਬਰ ਦੇ ਖਿਲਾਫ ਆਪਾਂ ਮੁਕਾਬਲਾ ਕਰ ਸਕਦੇ ਆ। ਸੋ ਇਹ ਅੰਦੋਲਨ, ਇਹ ਜਿਹੜਾ ਅੰਦੋਲਨ ਆ, ਇਹ ਅੰਦੋਲਨ ਦਾ ਇੱਕ ਪੜਾਅ ਆ।
ਬਿਲਕੁਲ। ਹੂੰ
ਅੱਜ ਇੱਥੇ ਜਿਹੜੇ ਅੰਤਰਰਾਸ਼ਟਰੀ ਔਰਤ ਦਿਵਸ ਤੇ ਜਿਹੜੀਆਂ ਗੱਲਾਂ ਹੋਈਆਂ, ਗੁਲਾਬ ਕੌਰ ਦੀਆਂ ਗੱਲਾਂ ਹੋਈਆਂ, ਮਾਤਾ ਭਾਗ ਕੌਰ ਦੀਆਂ ਗੱਲਾਂ ਹੋਈਆਂ, ਸਾਹਿਬ ਕੌਰ ਦੀਆਂ ਗੱਲਾਂ, ਇਹ ਸਾਰੇ ਜਿੰਨੇ ਵੀ ਆਪਾਂ ਜਦੋਂ ਇਹ ਅਜਿਹੇ ਅੰਤਰਰਾਸ਼ਟਰੀ ਦਿਵਸ ਮਨਾਉਂਦੇ ਆ, ਉਹ ਆਪਾਂ ਇੱਕ ਸੇਧ ਲੈਣ ਲਈ ਕਰਦੇ ਆ ਵੀ ਸਾਡੇ ਤਾਂ ਔਰਤਾਂ ਵੀ ਪਿੱਛੇ ਨਹੀਂ ਰਹੀਆਂ, ਉਹ ਅੰਦੋਲਨਾਂ 'ਚ ਔਰਤਾਂ ਪਿੱਛੇ ਨਹੀਂ ਰਹੀਆਂ, ਮਾਈ ਭਾਗੋ ਵਰਗੀਆਂ ਮੂਹਰੇ ਹੋ ਕੇ ਲੜੀਆਂ ਉਹਨਾਂ ਨੇ, ਬਲਕਿ ਬੰਦਿਆਂ ਨੂੰ ਵੰਗਾਰਿਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਸੋ ਅੱਜ ਦਾ ਇੱਕ ਅੰਦੋਲਨ ਦਾ ਇੱਕ ਬਹੁਤ ਵਧੀਆ ਪੜਾਅ ਆ, ਤੇ ਇਸ ਇੱਥੇ ਅੰਦੋਲਨ ਚੱਲਦੇ ਹੁੰਦੇ ਆ।
ਹੂੰ ਜੀ।
ਦੂਜੇ ਪਾਸੇ ਜਿਹੜਾ ਅੱਜ ਅੱਜ ਜਿਹੜੀ ਪ੍ਰੈਸ ਆ, ਪਹਿਲਾਂ ਵੀ ਸਾਡੇ ਸਾਡੇ ਲੋਕਾਂ ਤੇ Delhi ਜਾਣ ਤੇ ਪਾਬੰਦੀ ਸੀਗੀ, ਪਹਿਲਾਂ ਵੀ ਸੀਗੀ, ਤੇ ਹੁਣ ਹੁਣ ਸਾਰੇ ਡੈਮੋਕ੍ਰੈਟਿਕ ਸਿਸਟਮ ਆ।
ਹੂੰ
ਅਸੀਂ ਸਾਡੇ ਜਿਹੜੇ ਆਪਾਂ ਜੇ ਹੁਣ Punjab ਦੀ ਗੱਲ ਕਰ ਲਈਏ, Punjab ਦੇ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ, ਤੇ ਅੱਜ Punjab ਦੇ ਲੋਕਾਂ ਦੇ ਜਿਹੜੇ ਬਾਰਡਰਾਂ ਸੀਲ ਕਰ ਦਿੱਤੇ ਗਏ ਆ, ਉਹਨਾਂ ਨੂੰ ਨਹੀਂ ਵੜਨ ਦੇ ਰਹੇ।
ਹੂੰ
ਕਿਸਾਨੀ ਜਿਹੜਾ ਕਿ ਇਸ ਸੰਘਰਸ਼ ਦਾ ਪਹਿਲਾਂ ਵੀ ਧੁਰਾ ਰਿਹਾ, ਹੁਣ ਵੀ ਧੁਰਾ ਰਿਹਾ, ਇਹ ਸ਼ਾਂਤਮਈ ਅੰਦੋਲਨ ਆ। ਇਹ ਸ਼ਾਂਤਮਈ ਜਿਹੜਾ ਅੰਦੋਲਨ ਆ ਕਿਸਾਨੀ ਦਾ, ਖਾਲੀ ਆਪਣੇ ਲਈ ਨਹੀਂ ਲੜ ਰਹੇ, ਸਾਰੇ ਭਾਰਤ ਦੇ ਕਿਸਾਨਾਂ ਲਈ ਲੜ ਰਹੇ ਆ। ਪਰ ਸੋਚਣ ਵਾਲੀ ਗੱਲ ਹੁਣ ਇਹ ਆ ਵੀ ਜਿਹੜੇ ਬਿਹਾਰ ਦੇ ਕਿਸਾਨ ਆ, ਯੂਪੀ ਦੇ ਕਿਸਾਨ ਆ, ਹਰਿਆਣੇ ਦੇ ਕਿਸਾਨ ਪੂਰਾ ਯੋਗਦਾਨ ਪਾ ਰਹੇ ਆ, ਤੇ ਉਹਨਾਂ ਨੂੰ ਜਿਹੜੇ ਜੈ ਜਿਹੜੇ ਬਾਕੀ ਉਰੇ Punjab 'ਚ ਬੈਠੇ ਆ, ਵੀਹ ਇੱਕੀ ਬਾਈ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਵੀ ਆਪਣਾ ਅੰਦੋਲਨ ਪਾਉਣ ਹਿੱਸਾ ਅੰਦੋਲਨ 'ਚ ਹਿੱਸਾ ਪਾਉਣ ਦੀ ਲੋੜ ਆ। ਕਿਤੇ ਇਹ ਨਾ ਹੋਵੇ ਜਿਹੜੀਆਂ ਕਿਤਾਬਾਂ ਆ ਰਹੀਆਂ ਉਹਨਾਂ ਬਾਰੇ ਉਹ ਸੱਚ ਸਾਬਤ ਹੋ ਜਾਣ, ਇੱਕ ਪੱਕਾ ਹੀ ਕਲੰਕ ਲੱਗ ਜਾਵੇ, ਜਿਵੇਂ ਕਈ ਕਿਤਾਬਾਂ ਦੇ ਵਿੱਚ ਕਈ ਕਿਸਾਨ ਆਗੂਆਂ ਦੇ ਵਿੱਚ ਤੇ ਉਹਨਾਂ ਦੇ ਕਰੈਕਟਰ ਤੇ ਉਹਨਾਂ ਦੀ ਕ੍ਰੈਡੀਬਿਲਿਟੀ ਤੇ ਕੁਐਸਚਨ ਮਾਰਕ ਆਉਣ ਲੱਗ ਗਿਆ। ਕਿਤੇ ਇਹ ਨਾ ਹੋਵੇ ਵੀ ਉਹ ਫਿਰ ਲੋਕਾਂ ਦੇ ਵਿੱਚ ਖੁੰਡ ਚਰਚਾ ਹੋਵੇ ਵੀ ਵਾਕਈ ਉਹ ਸੱਚੇ ਸੀਗਾ ਤਾਂ ਇਦਾਂ ਹੋਇਆ, ਤਾਂ ਇਦਾਂ ਇਸ ਅੰਦੋਲਨ ਦਾ ਸਾਥ ਨਹੀਂ ਦਿੱਤਾ ਗਿਆ।
ਐਡਵੋਕੇਟ ਸਾਹਿਬ, ਇੱਕ ਇੱਕ ਸਵਾਲ ਹੋਰ ਹੈ ਕਿ ਕਿਉਂਕਿ ਹੁਣ ਇਹ ਕਿਸਾਨ ਜਿਹੜੇ ਜਥੇਬੰਦੀਆਂ ਨੇ Punjab ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਇਹ ਧੜਿਆਂ ਦੇ ਵਿੱਚ ਪਏ ਹੋਏ ਨੇ, ਧੜੇਬੰਦੀ ਇੰਨੀ ਜ਼ਿਆਦਾ ਵੱਧ ਗਈ ਹੈ, ਭਾਵੇਂ ਕਿ ਨਾਲ ਏਕਤਾ ਦੀ ਕਵਾਇਦ ਵੀ ਵੱਡੇ ਪੱਧਰ ਉੱਤੇ ਚੱਲ ਰਹੀ ਹੈ।
ਤੋ
ਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜੇ ਭਾਰਤੀ Kisan Union ਏਕਤਾ ਉਗਰਾਹਾਂ ਦੇ ਆਗੂ, ਉਹਨਾਂ ਦਾ ਇੱਕ ਵੱਡਾ ਬਿਆਨ ਇੱਕ ਇਹ ਵੀ ਹੈ ਕਿ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਹੈ, ਇਹ ਲੈਣਾ ਤਿੰਨ ਖੇਤੀ ਜਿਹੜੇ ਕਾਨੂੰਨ ਸਨ ਉਹਨਾਂ ਨਾਲ ਵੀ ਔਖਾ ਹੈ। ਅਜਿਹੇ ਲਈ ਕਿਸਾਨਾਂ ਨੂੰ ਵੱਡੇ ਪੱਧਰ ਉੱਤੇ ਜਿੱਥੇ ਏਕਤਾ ਦੀ ਕਰਨ ਦੀ ਲੋੜ ਹੈ, ਉੱਥੇ ਨਵੇਂ ਸਿਰੋਂ ਲਾਮਬੰਦੀ ਬਣਾਉਣ ਦੀ ਵੀ ਲੋੜ ਹੈ।
ਦੇਖੋ
ਏਕਤਾ ਦੀ ਕਵਾਇਦ ਜਥੇਬੰਦੀਆਂ ਦੇ ਆਗੂ ਤੁਰੇ ਵੀ ਹੋਏ ਨੇ, ਖੈਰ ਅਗਲੇ ਸਮੇਂ ਵੇਖਣਾ ਹੋਵੇਗਾ, ਪਰੰਤੂ ਏਕਤਾ ਨਾ ਹੋਣੀ, ਧੜੇਬੰਦੀਆਂ ਦੇ ਵਿੱਚ ਰਹਿਣਾ, ਜਿਹੜਾ ਹੁਣ Delhi ਕੂਚ ਪ੍ਰੋਗਰਾਮ ਹੈ ਉਹਦੇ ਉੱਤੇ ਅਜਿਹਾ ਕੋਈ ਅਸਰ ਵੀ ਪੈਂਦਾ ਵਿਖਾਈ ਦੇ ਰਿਹਾ। ਜੀ ਐਡਵੋਕੇਟ ਸਾਹਿਬ।
ਦੇਖੋ ਦੇਖੋ ਭਿੰਡਰ ਸਾਹਿਬ, ਉਗਰਾਹਾਂ ਸਾਹਿਬ ਦਾ ਇਹ ਕਹਿਣਾ ਵੀ ਇਹ ਬਹੁਤ ਵੱਡੀ ਲੜਾਈ ਆ, ਇਹ 'ਚ ਕੋਈ ਸ਼ੱਕ ਨਹੀਂ, ਪਰ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਵੀ ਜਦੋਂ Delhi ਦੇ ਵਿੱਚ ਇਹ ਗੱਲ ਚੱਲੀ ਸੀ ਉਸ ਸਮੇਂ ਵੀ ਐਮਐਸਪੀ ਦੀ ਗੱਲ ਚੱਲੀ ਸੀਗੀ, ਤਾਂ ਉਸ ਸਮੇਂ ਜਦੋਂ ਲੋਕਾਂ ਨੇ, ਕਈ ਕਿਸਾਨ ਆਗੂਆਂ ਨੇ ਆਪਣੇ ਨਿੱਜੀ ਮਫਾਦਾਂ ਕਰਕੇ, ਕੁਰਸੀ ਦੇ ਚੱਕਰਾਂ 'ਚ, ਇਲੈਕਸ਼ਨਾਂ ਲੜਨ ਦੇ ਚੱਕਰ 'ਚ ਉਸ ਅੰਦੋਲਨ ਤੋਂ ਛੇਤੀ ਛੇਤੀ ਖਹਿੜਾ ਛਡਾਇਆ। ਉਸ ਅੰਦੋਲਨ ਨੂੰ ਉੱਥੋਂ ਛੱਡ ਕੇ ਉਸ ਮੋੜ ਤੇ ਜਦੋਂ ਕਿ ਬੈਠੇ ਸੀਗੇ, ਪਤਾ ਸੀਗਾ ਵੀ ਆਉਣ ਵਾਲੇ ਸਮੇਂ 'ਚ ਇੰਨਾ ਸੌਖਾ ਨਹੀਂ ਰਹਿਣਾ ਉਰੇ, ਤਾਂ ਉੱਥੋਂ ਉੱਠਣ ਦੀ ਕਾਹਲ ਕਰੀ। ਤਾਂ ਉਹ ਇਸ ਕਰਕੇ ਜਿਹੜਾ ਜਦੋਂ ਇਹ ਸਮਾਂ ਉਹ ਹੱਥ ਨਹੀਂ ਆਇਆ ਕਰਦਾ, ਇਹ 'ਚ ਕੋਈ ਸ਼ੱਕ ਨਹੀਂ। ਪਰ ਇਹਦਾ ਮਤਲਬ ਜੇ ਇਹ ਮੰਗ ਆ ਜਿਹੜੀ ਆ, ਅਸੀਂ ਕਹਿੰਦੇ ਆ ਵੀ ਇਹ ਮੰਗ ਬਹੁਤ ਵੱਡੀ ਆ, ਮੰਗ ਜਿਹੜੀ ਆ ਮੰਗਾਂ ਸਾਰੀਆਂ ਹੀ ਵੱਡੀਆਂ ਹੁੰਦੀਆਂ, ਤੇ ਜਿਹੜਾ ਇਹ ਤੁਹਾਡਾ ਹੱਕ ਆ, ਇਹ ਤੁਹਾਡਾ ਹੱਕ ਆ, ਆਪਣੇ ਹੱਕ ਲੈਣ ਦੇ ਲਈ ਕਈ ਸੰਘਰਸ਼ ਵੱਡੇ ਵਿੱਢਣੇ ਪੈਂਦੇ ਆ ਤੇ ਕਈ ਕਈ ਵਾਰ ਕਈ ਸੰਘਰਸ਼ਾਂ ਦਾ ਫਲ ਛੇਤੀ ਮਿਲ ਜਾਂਦਾ। ਇਹ ਸੰਘਰਸ਼ ਇਸ ਕਰਕੇ ਵਿੱਢਣਾ ਜ਼ਿਆਦਾ ਪੈ ਰਿਹਾ ਕਿਉਂਕਿ ਜਿਹੜੇ ਉੱਪਰ ਬੈਠੇ ਆ ਉਹ ਕਿਸਾਨੀ ਪ੍ਰਤੀ ਸਿੰਸੀਅਰ ਨਹੀਂ ਹੈਗੇ। ਸੋ ਇਸ ਕਰਕੇ ਅੱਜ ਕਿਸਾਨ ਕਿਸਾਨੀ ਨੂੰ ਜਿਉਂਦਾ ਰੱਖਣ ਦੇ ਲਈ ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਆ।
ਬਿਲਕੁਲ ਬਿਲਕੁਲ, ਜਿਹੜਾ Punjab ਦਾ ਹੀ ਨਹੀਂ ਬਲਕਿ ਦੇਸ਼ ਭਰ ਦਾ ਕਿਸਾਨ ਇਸ ਵੇਲੇ ਵੱਡੀ ਇੱਛਾ ਰੱਖਦਾ ਹੈ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਵੱਲੋਂ ਇਹ ਸੰਘਰਸ਼ ਆਰੰਭੇ ਗਏ ਨੇ ਉਹ ਸਾਰੇ ਪਹਿਲਾਂ ਇੱਕ ਹੋਣ, ਏਕਤਾ ਦੇ ਵਿੱਚ ਇੱਕ ਵੱਡਾ ਬਲ ਹੈ। ਸੋ ਐਡਵੋਕੇਟ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਵਾਕਫੀਅਤ ਕਰਵਾਈ Kisan Andolan ਦੇ ਇਰਦ ਗਿਰਦ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
E-Mission Punjabi.